ਨਵੰਬਰ ਨੂੰ ਕਰੀਬ 27 28 ਦੀ ਰਾਤ अर्ली ਮਾਰਨਿੰਗ 2 ਵਜੇ ਦੀ ਵਾਰਦਾਤ ਹੈ 27 ਨਵੰਬਰ ਦੀ ਦਸੰਬਰ ਨਵੰਬਰ 27 ਨਵੰਬਰ ਦੀ ਵਾਰਦਾਤ ਹੈ ਉਸ ਦੌਰਾਨ ਭੰਡਾਰੀ ਪੁਲ ਦੇ ਉਪਰ ਇੱਕ ਸਨੇਚਿੰਗ ਹੋਈ ਸੀ ਜੋ ਕਿ ਬੱਚੇ ਇਗਜ਼ਾਮ ਦੇਣ ਆਏ ਸੀਗੇ ਤੋ ਆਪਣੇ ਹੋਟਲ ਦੇ ਵਿੱਚ ਜਾ ਰਹੇ ਸੀ ਉਹਨਾਂ ਕੋਲੋਂ ਸਨੇਚਿੰਗ ਹੋਈ ਸੀ ਚਾਰ ਮੁੰਡਿਆਂ ਨੇ ਸਨੇਚਿੰਗ ਕੀਤੀ ਸੀ ਇਹਨਾਂ ਦਾ ਫੋਨ ਖੋਇਆ ਸੀ ਉਹ ਸਾਡੇ ਕੋਲ ਥਾਣੇ ਐਸਐਚਓ ਗੁਰਪ੍ਰੀਤ ਸਿੰਘ ਕੋ ਆਇਆ ਤਾਂ ਉਹਨਾਂ ਨੇ ਕੋਈ ਕੈਸ਼ਨ ਕਰਦੇ ਹੋਏ ਟੀਮ ਡਿਪਲਿਊਟ ਕੀਤੀ ਤੇ ਉਹ ਸਾਨੂੰ ਕੋਈ ਸੀਸੀਟੀਵੀ ਫੁਟੇਜ ਦੇ ਥਰੂ ਸਾਨੂੰ ਕੋਈ ਇਨਪੁਟ ਮਿਲੀ ਇਹਨਾਂ ਨੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਮੁੰਡਿਆਂ ਦੇ ਮੁੰਡਿਆਂ ਨੇ ਹੀ ਸੇਮ ਡੇਟ ਸੇਮ ਅੱਧੇ ਘੰਟੇ ਬਾਅਦ ਹੀ ਇੱਕ ਵਾਰਦਾਤ ਕੀਤੀ ਥਾਣੇ ਸੁਲਤਾਨਵਿੰਡ ਦੇ ਵਿੱਚ ਜਾਂਦੇ ਹੋਏ ਜੋ ਕਿ ਇਹ ਵਰਪਾਲਾ ਦੇ ਰਹਿਣ ਵਾਲੇ ਨੇ ਅਸੀਂ ਸਾਰਿਆਂ ਨੂੰ ਅਸੀਂ ਸਾਰਿਆਂ ਨੇ ਹੀ ਇਹ ਇਹਨਾਂ ਦੋਸ਼ੀਆਂ ਨੂੰ ਵਰਪਾਲਾ ਪਿੰਡ ਦੇ ਵਿੱਚ ਇਹਨਾਂ ਨੂੰ ਨੈਪ ਜਿੱਤਾ ਹੈਗਾ ਤੇ ਇਹਨਾਂ ਦੇ ਨਾਮ ਹਰਮਨ ਸਿੰਘ ਉਰਫ ਹਮਾ ਲਾਡੀ ਉਰਫ ਲੱड्डੂ ਗੁਰਜਿੰਦਰ ਸਿੰਘ ਉਰਫ सोनू ਸੰਨੀ ਪੁੱਤਰ ਸੰਨੀ ਸਿੰਘ ਇਹ ਸਾਰੇ ਵਰਪਾਲਾ ਦੇ ਰਹਿਣ ਵਾਲੇ ਹਨ ਤੇ ਇਹ ਕਾਫੀ ਐਕਟਿਵ ਬੰਦੇ ਹੈਗੇ ਨੇ ਇਹਨਾਂ ਦੇ ਉੱਪਰ ਹਰ ਇੱਕ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਹਨ ਸਨੇਚਿੰਗ ਵਾਲੇ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਉੱਪਰ ਸਿਰਫ ਇਨਾਂ ਦੇ ਉੱਪਰ 379 22 ਦੇ ਪਰਚੇ ਨੇ ਜਿਹੜੇ ਮਾਰ ਦੇਣ ਦੀ ਨੀਅਤ ਦੇ ਨਾਲ ਆਪਾਂ ਸर्चिंग ਕਰਦੇ ਆ ਤਾਂ ਮੈਂ ਚਾਹੁੰਨਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਜਿਹੜੇ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹਿਟ ਡੀਸੀਪੀ ਇਨਵੈਸਟੀਗੇਸ਼ਨ ਹਰਬੀ ਸਿੰਘ ਮੰਡੇਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹਿਟ ਆਲਮ ਵਿਜੇ ਸਰ ਡੀਸੀਪੀ ਲਾਨ ਆਰਡਰ ਤੇ ਮੈਡਮ ਹਰਕਮਲ ਜਿਹੜੇ ਸਾਡੇ ਏਡੀਸੀਪੀ 2 ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹਿਟ ਅਸੀਂ ਸਾਰੇ ਇਹ ਸਾਰਿਆਂ ਨੇ ਹੀ ਬੜੇ ਵੱਧ ਚੜ ਕੇ ਇਹਨਾਂ ਵਾਰਦਾਤਾਂ ਨੂੰ ਟ੍ਰੇਸ ਕਰਨ ਦੇ ਵਿੱਚ ਅਸੀਂ ਕਾਮਯਾਬੀ ਕੀ ਹਾਸਲ ਕੀਤੀ ਆ ਜਿਹੜੇ ਚਾਰ ਮੁੱਖ ਐਕਟਿਵ ਬੰਦੇ ਨੇ ਉਹਨਾਂ ਨੂੰ ਅਸੀਂ ਕਾਬੂ ਕਰਨ ਦੇ ਵਿੱਚ ਇਹਨਾਂ ਦੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਐਵੇਂ ਕਰਦੇ ਨੇ ਹਾਂਜੀ ਸਰ ਸਾਰੇ ਨਸ਼ੇ ਕਰਨ ਦੇ ਆਦੀ ਹਨ ਸਾਰੇ ਨਸ਼ੇ ਕਰਨ ਦੇ ਆਦੀ ਹਨ ਹੁਣ ਤੱਕ ਟੋਟਲ ਕਿੰਨੀਆਂ ਕਿਵਾਰ ਦਾ ਤਾਂ ਇਹਨੇ ਕਰਤੀ ਇਹ ਦੇਖੋ ਜੀ ਜੋ ਅਸੀਂ ਇਹਨਾਂ ਕੋਲੋਂ ਰਿਕਵਰੀ ਕੀਤੀ ਆ ਤਕਰੀਬਨ ਅਸੀਂ 11 ਮੋਬਾਈਲ ਫੋਨ ਰਿਕਵਰ ਕੀਤੇ ਨੇ ਇਹਨਾਂ ਤੋਂ ਇੱਕ ਬਾਈਕ ਰਿਕਵਰ ਕੀਤੀ ਹੈ ਜੋ ਕਿ ਇਹਨਾਂ ਨੇ ਵੀ ਇਹ ਚੋਰੀ ਕੀਤਾ ਹੋਇਆ ਸੀਗਾ ਖਤਾਪੁਰ ਏਰੀਆ ਦੇ ਵਿੱਚੋਂ ਉਹ ਸਟੋਰੀ ਦੇ ਬਾਈਕ ਦੇ ਉੱਪਰ ਇਹੀ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਇੱਕੇ ਬਾਈਕ ਤੇ ਚਾਰ ਜਣੇ ਜਾਂ ਜਾਂਦੇ ਹੁੰਦੇ ਸੀ ਹਾਂਜੀ ਬਿਲਕੁਲ ਜੀ ਇੱਕ ਬਾਈਕ ਤੇ ਇੱਕ ਇਹਨਾਂ ਦਾ ਬੰਦਾ ਕੇ ਖੜਾ ਹੁੰਦਾ ਸੀਗਾ ਤੇ ਨੇ ਜਾਂਦੇ ਟ੍ਰਿਪਲਿੰਗ ਕਰਕੇ ਜਾਂਦੇ ਹੁੰਦੇ ਸੀ ਰਸਤਾ ਕਲੀਅਰ ਕਰਨ ਵਾਸਤੇ ਪਹਿਲਾਂ ਵੀ ਪਰਚੇ ਸਾਰੇ ਇਨਾਂ ਦੇ ਹਾਂਜੀ ਪਹਿਲਾਂ ਵੀ ਪਰਚੇ ਦਰਜ ਨੇ ਜੀ ਥਾਣੇ ਤੇ ਹੱਤੀ ਦੇ ਵਿੱਚ ਚਾਟੀਪਿੰਡ ਜੰਡਿਆਲਾਗੁਰੂ ਮਕਬੂਲਪੁਰਾ ਏਰੀਆ ਦੇ ਵਿੱਚ ਬੀਟ ਵਿਜ਼ਨ ਫਿਰ ਵੇਰਕੇ ਥਾਣੇ ਦੇ ਵਿੱਚ ਕਾਫੀ ਪਰਚੇ ਦਰਜ ਨੇ ਕੁੰਡੜੇ 11 ਫੋਨ ਇਹਨਾਂ ਨੇ ਸਲੈਕਚਰ ਸਲੈਚਿੰਗ ਕੀਤੇ ਹੋਏ ਨੇ ਜਿਨ੍ਹਾਂ ਦੇ ਵਿੱਚੋਂ ਕਾਫੀ ਪਰਚੇ ਵੀ ਦਰਜ ਹਨ ਜਿਨ੍ਹਾਂ ਦੇ ਵਿੱਚ ਬਾਕੀ ਜਿਹੜੇ ਪਰਚੇ ਜਿਹੜੇ ਵਰਦਤਾਂ ਜਿੱਥੋਂ ਜਿੱਥੋਂ ਇਹਨਾਂ ਨੇ ਮੋਬਾਈਲ ਫੋਨ ਰਿਕਵਰ ਕੀਤੇ ਸਨ ਚਿੱਤੇ ਆ ਕੋਸੀ ਫੇਸ ਕਰ ਰਹੇ ਆ ਕਾ ਵੀ ਇਨਵੈਸਟੀਗੇਸ਼ਨ ਦੇ ਵਿੱਚ ਬੰਦੇ ਹੋਰ ਇਹਨਾਂ ਦੇ ਸਾਹਮਣੇ ਆਉਣਗੇ ਅਸੀਂ ਤੁਹਾਡੇ ਸਾਹਮਣੇ ਜਰੂਰ ਇਹਨਾਂ ਦੇ ਨਾਮ ਰੱਖਾਂਗੇ ਪਰ ਦੇਖੀ ਕਰਦੇ ਸੀ ਪਹਿਲੇ ਜਿਹੜਾ ਇਜ਼ੀ ਟਾਰਗੇਟ ਹੁੰਦਾ ਹੈ ਜਿਹੜਾ ਕੋਈ ਇਜ਼ੀ ਟੂ ਟੇਕ ਜਿਹੜਾ ਟਾਰਗੇਟ ਹੋਊਗਾ ਉਹਨਾਂ ਨੂੰ ਉਹੀ ਉਹਨਾਂ ਨੂੰ ਵਰਦਤ ਦਿੰਦੇ ਆ ਅਸੀਂ ਇਹ ਪਤਾ ਕਰ ਰਹੇ ਆ ਜੀ ਜਿੱਥੋਂ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਇਹ ਫਤਾਬੁਰ ਏਰੀਆ ਦੇ ਚੋਰੀ ਕੀ ਕਰਦੇ ਗਲੀ ਨੰਬਰ ਲਾ ਕੇ ਗਲੀ ਨੰਬਰ ਲਾ ਕੇ ਬਹੁਤ ਬੜਾ ਵਧੀਆ ਇਹ ਐਸ ਐਚ ਓ ਸਿਵਲ ਐਂਡ ਗੁਰਪ੍ਰੀਤ ਨੇ ਬੜਾ ਵਧੀਆ ਇਹ ਸਲਾਣਾ ਕੰਮ ਕੀਤਾ ਹੈਗਾ ਜਿਹੜੇ ਚਾਰ ਦੋਸ਼ੀ ਚਾਰੇ ਦੇ ਚਾਰੇ 378 बी 2 ਦੇ ਅੰਡਰ ਐਫ ਆਈ ਆਰ ਰਜਿਸਟਰਡ ਆਲਰੇਡੀ ਹੈਗੀ ਹੈ ਇਹਨਾਂ ਨੇ ਲਖਮੀ ਵੀ ਕੀਤਾ ਇਹਨਾਂ ਨੇ ਜੀ ਸਪੈਸ ਨਹੀਂ ਹੱਲ ਚੱਕ ਨਹੀਂ ਜੀ ਹੈ ਕਿ ਅੱਜ ਜਿਹੜੀ ਬਾਕੀ ਬਾਰਦਾਤ ਇਹਨਾਂ ਨੇ ਕੀਤੀ ਉਹ ਤੋਂ ਨਹੀਂ ਟੈਸਟ